ਮੇਰੇ ਕੋਲ ਸਰ ਹਾਂ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ ਕਿ ਵੀ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਕਿ ਵੀ ਇੱਥੇ ਰੇਡ ਪੈਣੀ ਹੈ ਇਸ ਟਾਈਮ ਤੇ ਜਦੋਂ ਅਸੀਂ ਆਈਏ ਜੋ ਪੁਲਿਸ ਆਈ ਜੋ ਤੱਕ ਜ਼ਿਆਦਾਤਰ ਲੋਕ ਇੱਥੇ ਨੌਕੜੀ ਦਿੱਤੀ ਹੈ ਦੇਖੋ ਜਿਹੜੇ ਘਰਾਂ ਦੇ ਵਿੱਚ ਸਾਨੂੰ ਡਾਊਟ ਸੀ ਉਹ ਘਰ ਆਲਮੋਸਟ ਸਾਰੇ ਖੋਲੇ ਨੇ ਅਸੀਂ ਉਹ ਚੱਕੀ ਤੇ ਨੇ ਬਾਕੀ ਕਈ ਲੋਕ ਜਿਹੜੇ ਨੇ ਮੈਂ ਸਪਤੀ ਸਾਹਿਬ ਤੋਂ ਪੁੱਛਿਆ ਕੋਈ ਇਹ ਨਹੀਂ ਵੀ ਹਰੇ ਘਰ ਹੀ ਨਸ਼ਾ ਵੇਚਦਾ ਉਹ ਕੋ ਲੇਬਰ ਕਰਨ ਗਿਆ ਕੋ ਆਪਣੀ ਮਿਹਨਤ ਮਜ਼ਦੂਰੀ ਕਰਨ ਗਏ ਹੋਏ ਨੇ ਜਿਹੜੇ ਘਰਾਂ ਤੇ ਸਾਨੂੰ ਡਾਊਟ ਹੈ ਉਹਨਾਂ ਘਰਾਂ ਦੀ ਅਸੀਂ ਸਰਚ ਕੀਤੀ ਤੇ ਜਿਹੜੀ ਪੁਛਗੋਛ ਦੇ ਵਿੱਚ ਗੱਲ ਹੋ ਰਹੀ ਹੈਗੀ ਉਹ ਦੁਬਾਰਾ ਫਿਰ ਇੱਥੇ ਕੀਤੀ ਜਾਏਗੀ ਕੋਈ ਨਸ਼ਾ ਬ੍ਰਾਂਦ ਵੀ ਹੋਇਆ ਜੀ ਅਜੇ ਤਾਂ ਹੁਣ ਮਹਿੰਮ ਸਟਾਰਟ ਕੀਤੀ ਹੈ ਜੀ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਪ੍ਰੈਸ ਲੋਡ ਰਾਈ ਐਸਐਸਪੀ ਸਾਹਿਬ ਜ਼ਰੂਰ ਬ੍ਰੀਫ ਕਰ ਦੇਣਗੇ ਕਹਿੰਦੇ ਕਿ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਨਸ਼ਾ ਫੜਿਆ ਗਿਆ ਇਹ ਸਾਡੀ ਮਹਿੰਮ ਇਸ ਤਰ੍ਹਾਂ ਕੰਟੀਨਿਊ ਰਹੇਗੀ ਔਰ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਤੁਹਾਡੇ ਥਰੂ ਜੋ ਅੱਗੇ ਆਉਂ ਪੁਲਿਸ ਨੂੰ ਤਲਾਸ਼ ਦੇਣ ਆਪਾਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਕੋਡ ਨੂੰ ਨਸ਼ੇ ਨੂੰ ਆਪਾਂ ਘਟ ਸਕਦੇ ਆ ਥੈਂਕ ਯੂ ਠੀਕ ਸਮਝੋ ਜੋਗਦੀਪਸ ਵੀ ਹੈਗਾ ਅੱਜ ਕੀ ਕੰਨੀ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ঈਗਲ 4 ਆਪਰੇਸ਼ਨ ਜਿਹੜਾ ਕਰ ਰਹੇ ਆ ਰਿਗਾਰਡਿੰਗ ਡਰੱਗਸ ਜਿਹਨੇ ਡਰੱਗਸ ਦੇ ਜਿਹੜੇ ਹੌਟਸਪੌਟ ਨੇ ਉਸ ਨੂੰ ਆਈਡੈਂਟੀਫਾਈ ਕੀਤੇ ਨੇ ਉਹਨਾਂ ਦੇ ਰੇਡ ਕਰਕੇ ਚੈੱਕ ਕਰ ਰਹੇ ਆ ਵੀ ਉੱਥੇ ਕੋਈ ਕਿਸੇ ਤਰ੍ਹਾਂ ਦਾ ਡਰੱਗਸ ਨੀ ਪਈ ਹੋਈ ਜਾਂ ਜਿਹੜੇ ਵਿਚਨਾਲੇ ਨੇ ਸਮਗਲਰ ਨੇ ਡਰਗ ਪੈਟਰੋਲਰ ਨੇ ਉਹਨਾਂ ਬਾਰੇ ਅਸੀਂ ਮਹਿਮ ਚਲਾਈ ਹੋਈ ਹੈ ਚੈਕਿੰਗ ਲਈ ਬਰਨਾਲੇ ਜਿਹੜੇ ਦੇ ਵਿੱਚ ਅੱਜ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਬਾਕੀ ਵੀ ਅਲਗ-ਅਲਗ ਜਿਹੜਿਆਂ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ ਸਿਨਰ ਅਫਸਰ ਚੈਕਿੰਗ ਜਿਹੜੇ ਵੀ ਸਾਡੇ ਸਰਚ ਦੇ ਦਰਮਿਆਨ ਫੜੇ ਗਿਆ ਉਹਨਾਂ ਤੇ ਅਸੀਂ ਕੇਸ ਜਸਟਿਸ ਕਰਾਂਗੇ ਔਰ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ ਉਹ ਕਿੱਥੋਂ ਲੈ ਕੇ ਆਉਂਦੇ ਆ ਅਗੋ ਕਿਨਾਂ ਕਿਨਾਂ ਨੂੰ ਸਪਲਾਈ ਕਰਦੇ ਆ ਤੇ ਸ਼ਾਮ ਤੱਕ ਡਿਟੇਲ ਪਤਾ ਲੱਗ ਜੇ ਕਿ ਸਾਡੇ ਹਰੇਕ ਹੌਟਸਪੌਟ ਦੇ ਵਿੱਚੋਂ ਕਿ ਅਸੀਂ ਕਿੰਨੇ ਬੰਦੇ ਫੜਦੇ ਨੇ ਤੇ ਕਿੰਨੇ ਦੇ ਪਰਚੇ ਦਰਜ ਹੋਣੇ ਸਰ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਹੈ ਫੇਰ ਵੀ ਨਸ਼ਾ ਵਿਕੀ ਰਹੀ ਹੈ ਇਹਦੇ ਬਾਰੇ ਕੀ ਕਹੋਗੇ ਜੀ ਦੇਖੋ ਪੁਲਿਸ ਵੱਲੋਂ ਹਮੇਸ਼ਾ ਚੱਕ ਕੇ ਕੀਤੀ ਜਾਂਦੀ ਤੁਹਾਡਾ ਸਵਾਲ ਹੈ ਪਰ ਮੈਂ ਇਹ ਤੇ ਕਹਾਂਗਾ ਕਿ ਪਬਲਿਕ ਨੂੰ ਨਾਲ ਸਹਿਯੋਗ ਦੇਣ ਦੀ ਲੋੜ ਹੈ ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ ਉਹ ਅੱਗੇ ਹੋ ਕੇ ਆਉਂ ਅਸੀਂ ਉਹਨਾਂ ਦੇ ਨਾਮ ਵੀ ਸਿਕਰਟ ਰੱਖਾਂਗੇ ਉਹਨਾਂ ਦੇ ਬੱਚਿਆਂ ਦੇ ਨਸ਼ੇ ਛਡਾਵਾਂਗੇ ਵੀ ਪਰ ਜਿਹੜੀ ਸਪਲਾਈ ਲਾਈਨ ਨੂੰ ਤੋੜ ਲਈ ਲੋਕ ਅੱਗੇ ਆ ਕੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰੀਏ ਇਹਦੇ 'ਚ ਜਿਹੜਾ ਪਬਲਿਕ ਵੱਲੋਂ ਸਾਨੂੰ ਸਹਿਯੋਗ ਘਟ ਮਿਲ ਰਿਹਾ ਅਸੀਂ ਇਹਦੇ 'ਚ ਕੱਲੇ ਕੱਲੇ ਪਿੰਡ-ਪਿੰਡ ਦੇ ਵਿੱਚ ਅਵੇਰਨੈਸ ਚਲਾਵਾਂਗੇ ਕਿ ਲੋਕ ਅੱਗੇ ਆਉਣ ਨਾਲ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਕਾਰਨ ਕਰਕੇ ਨਸ਼ੇ ਦੀ ਆੜ ਦੇ ਵਿੱਚ ਫਸ ਗਏ ਨੇ ਜਿਹੜੇ ਉਹਨਾਂ ਲਈ ਕੈਂਪ ਲਵਾਈਏ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਅਸੀਂ ਧੋਖੇੜ ਸਟੇਡੀਅਮ ਬਣਾਉਂ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਂ ਤੇ ਪਿੰਡਾਂ ਦੇ ਵਿੱਚ ਬਹਿਰੇ ਲਾਉਂ ਜਿਹੜੇ ਕੋ ਲੋਕ ਨਸ਼ਾ ਵਿੱਚ ਨਾਉਂਦੇ ਨੇ ਉਹਨਾਂ ਬਾਰੇ ਪੁਲਿਸ ਨੂੰ ਤਲਾਹ ਦੇਣਾ ਅਸੀਂ ਫੜ ਕੇ ਉਹਨਾਂ ਦੇ ਪ੍ਰੋਪਰ ਕਾਰ ਵੀ ਕਰੀਏ ਇਹ ਸਾਰਾ ਜਿਹੜਾ ਨਸ਼ੇ ਦੀ ਜਿਹੜੀ ਲਹੰਤ ਸਾਡੀ ਸਟੇਟ ਦੇ ਵਿੱਚ ਕਿ ਉਹਦੇ ਖਤਮ ਹੋਏਗੀ ਜਦੋਂ ਪਬਲਿਕ ਸਾਡੇ ਨਾਲ ਸਹਿਯੋਗ ਕਰੇਗੀ ਇਹ ਅੱਜ ਅਗ ਇੱਕ ਕਰਬਲਦੀ ਹੈ ਕੱਲ ਨੂੰ ਦੂਜੇ ਕਰਬਲ ਬਲੇ ਸੋ ਪਬਲਿਕ ਨੂੰ ਇਸ ਵਿੱਚ ਵੇਅਰ ਹੋਣਾ ਚਾਹੀਦਾ ਕਿ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਸਾਡੀ ਜਵਾਨੀ ਖਰਾਬ ਨਾ ਹੋਵੇ ਅੱਗੇ ਆ ਕੇ ਪੁਲਿਸ ਨੂੰ ਤਲਾਹ ਦਿਜੀਏ ਪੁਲਿਸ ਤੁਹਾਡੀ ਹੈ ਤੁਹਾਡੇ ਨਾਲ ਹੈ ਮਾੜੇ ਅੰਸਰਾਂ ਨੂੰ ਫੜਨ ਲਈ ਹਮੇਸ਼ਾ ਅਸੀਂ ਤਤਪਰ ਰਹਿੰਦੇ ਹਾਂ ਸਰ ਗੱਲ